ਆਪਾਂ ਗੁਰੂ ਨਾਨਕ ਦੇਵ ਜੀ ਬਾਰੇ ਗੱਲਾਂ ਕਰਨ ਲਈ ਇਕੱਤਰ ਹੋਏ ਹਾਂ। ਗੱਲਾਂ ਬਹੁਤੀਆਂ ਉਹਨਾਂ ਦੀਆਂ ਸਾਖੀਆਂ 'ਚ ਹੋਣਗੀਆਂ, ਲੇਕਿਨ ਨਾਲ ਨਾਲ ਕੁਝ ਹੋਰ ਯਾਦਾਂ ਵੀ ਨੇ, ਕੁਝ ਹੋਰ ਲੋਕਾਂ ਨੇ ਵੀ ਗੁਰੂ ਮਹਾਰਾਜ ਨੂੰ ਸਮਝਿਆ। ਜਿਹੜੀ ਚੀਜ਼ ਮੈਨੂੰ ਵਿਚਿੱਤਰ ਲੱਗਦੀ ਹੈ, ਤੁਹਾਨੂੰ ਵੀ ਲੱਗੇ ਸ਼ਾਇਦ ਇਹ ਗੱਲ ਸੁਣਨ ਤੋਂ ਬਾਅਦ, ਏਸ਼ੀਆ ਦਾ ਭ੍ਰਮਣ ਕੀਤਾ ਮਹਾਰਾਜ ਨੇ, ਪੱਚੀ ਹਜ਼ਾਰ ਕਿਲੋਮੀਟਰ ਤੋਂ ਪਲੱਸ ਹੈ ਉਹਨਾਂ ਦਾ ਟੂਰ ਡਿਸਟੈਂਸ। ਜਿੱਥੇ ਕਿਤੇ ਮਹਾਰਾਜ ਗਏ, ਜਿਨ੍ਹਾਂ ਸੰਗਤਾਂ ਨੂੰ ਮਿਲੇ ਪਿੰਡ 'ਚ ਜਾਂ ਸ਼ਹਿਰ 'ਚ, ਜ਼ਿੰਦਗੀ 'ਚ ਜ਼ਿੰਦਗੀ 'ਚ ਪਹਿਲੀ ਵਾਰੀ ਮਿਲੇ ਤੇ ਜ਼ਿੰਦਗੀ 'ਚ ਆਖਰੀ ਵਾਰੀ ਮਿਲੇ। ਪਹਿਲੀ ਵਾਰੀ ਤੇ ਆਖਰੀ ਵਾਰੀ। ਤੋ ਜਿਹੜਾ ਸ਼ਖਸ ਆਪਾਂ ਨੂੰ ਪਹਿਲੀ ਵਾਰੀ ਮਿਲੇ ਤੇ ਆਖਰੀ ਵਾਰੀ ਮਿਲੇ, ਉਹ ਅਜਨਬੀ ਰਹਿੰਦਾ। ਪਰ ਇੰਨੀਆਂ ਯਾਤਰਾਵਾਂ ਪਿਛਲੇਰੇ ਨੌ ਗੁਰੂ ਸਾਹਿਬਾਨ ਨਹੀਂ ਕਰ ਸਕੇ, ਤਾਂ ਵੀ ਨੌਵੇਂ ਪਾਤਸ਼ਾਹ ਅਸਾਮ ਤੇ ਬੰਗਾਲ ਤੱਕ ਗਏ ਸਨ। ਉਹਨਾਂ ਦਾ ਰੂਟ ਉਹੀ ਸੀ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਸੀ। ਪਿੰਡ 'ਚ, ਸ਼ਹਿਰ 'ਚ ਜਦੋਂ ਦਾਖਲ ਹੁੰਦੇ, ਸੰਗਤ ਨੂੰ ਪਤਾ ਲੱਗਦਾ, ਸੰਗਤ ਦਰਸ਼ਨ ਕਰਨ ਆਉਂਦੀ, ਮੱਥਾ ਟੇਕ ਕੇ ਸੰਗਤਾਂ ਇਤਰਾਜ਼ ਇਹ ਕਰਦੀਆਂ, ਮਹਾਰਾਜ ਇੰਨੀ ਦੇਰ ਬਾਅਦ ਦੀਦਾਰ ਦਿੱਤੇ, ਦੋ ਸੌ ਸਾਲ, ਦੋ ਸਦੀਆਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਇਤਰਾਜ਼ ਪ੍ਰਗਟ ਕਰ ਰਹੇ ਨੇ। ਵਿਜੋਗ ਰਿਹਾ ਦੋ ਸਦੀਆਂ, ਇਹਦਾ ਗਿਲਾ ਕਰ ਰਹੇ ਨੇ, ਉਸ ਗੁਰੂ ਨੂੰ ਯਾਦ ਕਰ ਰਹੇ ਨੇ ਜਿਹੜਾ ਪਹਿਲੀ ਵਾਰੀ ਤੇ ਆਖਰੀ ਵਾਰੀ ਦੋ ਸੌ ਸਾਲ ਪਹਿਲਾਂ ਮਿਲਿਆ ਸੀ। ਅਜਿਹਾ ਕਿਵੇਂ ਹੋਇਆ, ਕਿਵੇਂ ਸੰਭਵ ਹੋ ਸਕਦਾ ਇਹ? ਸਾਖੀ ਦੇ ਵਿੱਚੋਂ ਇਹਦਾ ਉੱਤਰ ਮਿਲਿਆ ਮੈਨੂੰ। ਭਾਈ ਮਰਦਾਨਾ ਰਬਾਬੀ ਸਨ, ਆਪਾਂ ਨੂੰ ਪਤਾ ਹੈ। ਜਦੋਂ ਮਹਾਰਾਜ ਕੀਰਤਨ ਕਰਨ ਲੱਗਦੇ, ਭਾਈ ਮਰਦਾਨਾ ਜੀ ਸਾਥ ਦਿੰਦੇ ਬਾਣੀ ਦਾ। ਗਾਇਨ ਤਾਂ ਮਹਾਰਾਜ ਦੀ ਬਾਣੀ ਦਾ ਹੁੰਦਾ ਸੀ। ਇੱਕ ਦਿਨ ਭਾਈ ਮਰਦਾਨਾ ਜੀ ਨੇ ਆਪਣੇ ਕੋਲੋਂ ਕੁਝ ਪੰਕਤੀਆਂ ਕੰਪੋਜ਼ ਕੀਤੀਆਂ ਤੇ ਗਾਉਣ ਲੱਗ ਗਏ। ਉਹ ਬੋਲ ਨੇ, ਇੱਕੇ ਤਾਂ ਪੁੱਤਰ ਕਾਲੂਆਣ, ਜਿਨ ਸਿਰੀ ਫੁਨ ਤਿਸ ਹੀ ਗੋਈ। ਮਹਿਤਾ ਕਲਿਆਣ ਰਾਏ ਦਾ ਬੇਟਾ ਇੱਕ, ਜਿਹਨੇ ਸ੍ਰਿਸ਼ਟੀ ਦੀ ਰਚਨਾ ਕੀਤੀ, ਉਹ ਸ੍ਰਿਸ਼ਟੀ ਦੀ ਰਚਨਾ ਦਾ ਪੇੜਾ ਆਪਣੇ ਹੱਥਾਂ 'ਚ ਲੈ ਕੇ ਦੁਬਾਰਾ ਗੁੰਨਣ ਲੱਗ ਗਿਆ। ਇੱਕੇ ਤਾਂ ਪੁੱਤਰ ਕਾਲੂਆਣ, ਜਿਨ ਸਿਰੀ, ਜਿਹਨੇ ਸਿਰਜੀ ਸੀ, ਤਿਸ ਫੁਨ ਹੀ ਗੋਈ, ਫਿਰ ਉਹਨੂੰ ਗੁੰਨਣ ਲੱਗ ਗਏ ਦੁਬਾਰਾ। ਬਾਬੇ ਕਹਿਆ, ਭਾਈ ਮੈਂ ਤਾਂ ਤੇਰੇ ਤਲਵੰਡੀ ਪਿੰਡ ਗਰੀਬ, ਤੇਰੇ ਤਲਵੰਡੀ ਪਿੰਡ ਬੇਦੀਆਂ ਦਾ ਅਵਾਰਾ ਛੋਕਰਾ ਹਾਂ, ਜਿਸ ਦੀ ਕਿਤੇ ਸੁਣਵਾਈ ਨਹੀਂ, ਪਰਮੇਸ਼ਰ ਦਾ ਨਾਮ ਲੈ। ਭਾਈ ਮਰਦਾਨਾ ਜੀ ਹਟੇ ਨਹੀਂ। ਇੱਕੇ ਤਾਂ ਪੁੱਤਰ ਕਾਲੂਆਣ, ਜਿਨ ਸ੍ਰੀ ਫੁਨ ਤਿਸ ਹੀ ਗੋਈ, ਤੁਧ ਜੇਵਡ ਪਰਮੇਸ਼ਰ ਹੋਏ ਤਾਂ ਹੋਈ। ਬਾਬੇ ਕਹਿਆ, ਬਸ ਭਾਈ ਬਸ, ਇਦੋਂ ਅੱਗੇ ਨਹੀਂ ਚਲਾਵਣਾ ਹੋਰ ਅੱਖਰ ਕੋਈ। ਕਿਆ ਬਾਤ ਹੈ! ਕਦੀ ਸੁਣਿਆ ਇਹ ਬੋਲ? ਤੀਰ ਚੱਲਦਾ, ਤਲਵਾਰ ਚੱਲਦੀ, ਤੋਪ ਚੱਲਦੀ, ਗੋਲੀ ਚੱਲਦੀ ਸੁਣੀ, ਅੱਖਰ ਚੱਲਦਾ ਸੁਣਿਆ ਕਦੇ?
ਜਨਮ ਸਾਖੀਕਾਰ ਦਾ ਬੋਲ ਹੈ ਇਹ, ਬਸ ਭਾਈ ਬਸ, ਏਦੂੰ ਅੱਗੇ ਨਹੀਂ ਚਲਾਵਣਾ ਹੋਰ ਅੱਖਰ ਕੋਈ। ਦੋ ਸਦੀਆਂ ਤੱਕ ਉਹਨਾਂ ਦੀ ਯਾਦ ਮਨੁੱਖਤਾ ਦੇ ਦਿਲਾਂ ਦੇ ਵਿੱਚ ਇਸੇ ਕਰਕੇ ਬਣੀ ਰਹੀ ਕਿ ਅੱਖਰ ਕਹੇ ਜਾਂ ਲਿਖੇ ਨਹੀਂ, ਕੇਵਲ ਚਲਾਏ ਸਨ।